ਹੈਲੋ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ, ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅਨਹਦ ਜਿਹੜੀ ਆ ਬਹੁਤ ਜ਼ਿਆਦਾ ਫੈਨ ਆ ਆਹ ਕੁੜੀ ਦੀ, ਭਾਰਤੀ ਦੀ। ਤੇ ਇਹਦੀਆਂ ਵੀਡੀਓ ਸਵੇਰ ਦੀਆਂ ਵੇਖਣ ਡਈ ਅੱਜ ਲਾ ਕੇ। ਹੁਣ ਬਾਹਰ ਗਈ ਤੇ ਮੈਂ ਵੀ ਵੇਖਣ ਲੱਗ ਪਿਆ ਨਾਲ ਹੀ, ਬੜਾ ਮਜ਼ਾ ਆਉਣ ਡਿਆ ਵੇਖਣ ਦਾ। ਵਧੀਆ ਆ ਕੁੜੀ ਇਹ ਵੀ।
ਅਨਹਦ ਨੂੰ ਮੈਂ ਦੱਸਤਾ ਮੇਰੇ ਕਾਲਜ ਪੜ੍ਹਦੀ ਰਹੀ, ਸਾਡੇ ਨਾਲ ਨਹੀਂ, ਮਤਲਬ ਸਾਡੇ ਕਾਲਜ ਪੜ੍ਹਦੀ ਰਹੀ, ਤੇ ਫਿਰ ਭਾਵੇਂ ਮੇਰੇ ਨਾਲ।
ਅਨਹਦ ਨੂੰ ਲੱਗਾ ਵੀ ਖਰੇ ਮੰਮਾ ਦੇ ਨਾਲ ਹੀ ਪੜ੍ਹਦੀ ਰਹੀ ਤੇ ਮੰਮਾ ਨੇ ਨਾ ਕਿਹਾ ਵੀ ਮੇਰੇ ਕਾਲਜ ਪੜ੍ਹਦੀ ਰਹੀ ਉੱਥੇ। ਅਨਹਦ ਬਹੁਤ ਵੱਡੀ ਫੈਨ ਹੋ ਗਈ ਇਹਦੀ ਨਾਲ ਹੀ। ਅਨਹਦ ਨਾ ਸਵਖਤੇ ਉੱਠ ਕੇ ਡਹਿ ਪੈਂਦੀ ਵੇਖਣ ਟੀਵੀ ਕੋਈ ਨਾ ਕੋਈ। ਅੱਜ ਲਾ ਕੇ ਬੈਠੀ ਭਾਰਤੀ, ਕਹਿੰਦੀ ਮੈਂ ਭਾਰਤੀ ਵੇਖਣੀ ਆ। ਤੇ ਉਧਰੋਂ ਇਹਦੀ ਮੰਮਾ ਨੇ ਕਹਿਤਾ ਵੀ ਇਹ ਮੈਂ ਉੱਥੇ ਕਾਲਜ ਸਾਡੇ ਪੜ੍ਹਦੀ ਸੀਗੀ DAV। ਤੇ ਅਨਹਦ ਨੂੰ ਲੱਗਾ ਵੀ ਖਰੇ ਮੰਮਾ ਦੇ ਨਾਲ ਹੀ ਪੜ੍ਹਦੀ ਰਹੀ। ਤੇ ਲਾ ਕੇ ਟੀਵੀ ਤੇ ਆਪ ਹੁਣ ਬਾਹਰ ਚਲ ਗਈ ਤੇ ਇੱਥੇ ਹੁਣ ਮੈਨੂੰ ਬੜਾ ਮਜ਼ਾ ਆਉਣ ਡਿਆ ਵੇਖਣ ਦਾ, ਮੈਂ ਵੀ ਵੇਖੀ ਜਾਣ ਡਿਆ। ਮੋਟੂ ਭਾਈ ਕੀ ਖਾਣ ਡਿਆ?
ਪਕੌੜਾ।
ਕੱਲ੍ਹ ਦਾ ਵੇਟ ਕਰਨਾ ਨਾ ਇਹਦੀ। ਅਨਹਦ ਨੇ ਦੁਪਹਿਰੇ 1 ਮਿੰਟ ਨਹੀਂ ਸੌਣ ਦਿੱਤਾ, ਜੇ ਨਾ ਆਪ ਸੁੱਤੀ ਨਾ ਮੈਨੂੰ ਸੌਣ ਦਿੱਤਾ।
ਤੁਹਾਨੂੰ ਇਸ ਕਰਕੇ ਨਹੀਂ ਸੌਣ ਦਿੱਤਾ ਕਿ ਜੇ ਗੋਲੇ ਵਾਲਾ ਭਾਈ ਆਇਆ, ਕਿਸੇ ਨੂੰ ਪਤਾ ਨਹੀਂ ਲੱਗਣਾ।
ਖੁਸ਼ ਹੋ ਗਿਆ ਹੁਣ?
ਬੜਾ।
ਮੇਰਾ ਨਹੀਂ ਲੈਂਦਾ?
ਤੁਹਾਡਾ ਲੱਛਾ ਆਉਣ ਡਿਆ।
ਮੈਂ ਕਿਹਾ ਚੱਲ ਮੈਂ ਵੀ ਲੱਛੇ ਖਾ ਕੇ ਵੇਖਣੇ, ਬੜਾ ਚਿਰ ਹੋ ਗਿਆ ਕਦੀ ਖਾਧੇ ਨਹੀਂ।
ਪਾਪਾ ਫੜਿਓ, ਮੈਂ ਦੂਜੀ ਗੋਲੀ ਲਿਆਵਾਂ।
ਜਾ ਲੈ ਆ। ਆਹਾ, ਗਰਮੀਆਂ 'ਚ ਇੱਕ ਇਹਦਾ ਵੀ ਵੱਖਰਾ ਹੀ ਨਜ਼ਾਰਾ ਜੀ।
ਇਹਦਾ ਵੀ।
ਹਨਾ ਰਜਿੰਦਰ?
ਇਹਦਾ ਵੀ।
ਅਨਹਦ ਕੱਲ੍ਹ ਦਾ ਮਿਸ ਕਰਨ ਡਿਆ ਇਹਨੂੰ, ਕੱਲ੍ਹ ਦਾ।
ਸੌਂਦੀ ਨਹੀਂ ਰਾਤ, ਸ਼ਾਇਦ ਦੁਪਹਿਰ।
ਪਾਪਾ ਜੀ, ਮੈਨੂੰ ਪਤਾ।
ਕੱਲ੍ਹ ਵੀ ਸਾਰੀ ਦੁਪਹਿਰ ਜਾਗਦੀ ਰਹੀ, ਉਡੀਕਦੀ ਰਹੀ ਵੀ ਆਊ।
ਵਾਲਾ ਭਾਈ ਇੱਕ ਦਿਨ ਬਾਅਦ ਹੁੰਦਾ।
ਅੱਛਾ।
ਕੱਲ੍ਹ ਨਹੀਂ, ਉਹ ਪਰਸੋਂ ਆਊ।
ਚਲੋ ਬਈ, ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਗੋਲੇ ਤੇ ਲੱਛੇ।
ਮੈਨੂੰ
ਅਨਹਦ ਨੂੰ ਤਾਂ ਲੱਗਦੇ ਆ, ਮੈਨੂੰ ਆਹ ਲੱਛੇ ਵਧੀਆ ਲੱਗਦੇ। ਤੈਨੂੰ ਰਜਿੰਦਰ? ਰਜਿੰਦਰ ਨੂੰ ਲੱਛੇ ਵਧੀਆ ਲੱਗਦੇ।
ਗਰਮੀ ਹੋ ਗਈ ਤਾਂ।
ਅੰਦਰ ਆ ਜਾਓ।
ਗਰਮੀ ਲੱਗਦੀ। ਹਾਈ ਗਾਇਸ, ਕੀ ਹਾਲ ਨੇ ਤੁਹਾਡੇ ਸਾਰਿਆਂ ਦਾ? ਠੀਕ ਜੀ। ਭੈਣ ਦਾ ਪਤਾ ਲੈਣ ਆਏ, ਵਿਚਾਰੀ ਅੰਦਰ ਨਜ਼ਰ ਲੱਗ ਜਾਂਦੀ ਤੇ ਬਿਮਾਰ ਹੋ ਜਾਂਦੀ। ਤੇ ਉਹ ਅਸੀਂ ਹੁਣ ਪੁੱਛਣ ਆਏ।
ਸਹੀ ਗੱਲ ਆ।
ਮਿਰਚਾਂ ਮਾਰ ਕੇ ਚਲ ਜਾਂਦੇ ਆ।
ਲਿਆਂਦੀਆਂ? ਹੈਂ? ਲਿਆਂਦੀਆਂ?
ਲਿਆਂਦੇ ਹੋਣੇ ਤੁਹਾਨੂੰ ਮਿਰਚਾਂ।
ਸਾਡੇ ਕੋਲ ਹੈਗੀਆਂ ਲਾਲ ਮਿਰਚਾਂ, ਹਰੀਆਂ ਵੀ।
ਮਿਰਚਾਂ ਸਾੜ ਕੇ ਚੁੱਲ੍ਹੇ ਦੇ ਉੱਤੋਂ ਦੀ ਵਾਰ ਕੇ।
ਹੈਲੋ।
ਆਹ ਨਜ਼ਰ ਲਾਉਂਦਾ ਇਹ ਤੁਹਾਨੂੰ।
ਤੂੰ ਨਜ਼ਰ ਲਾਉਂਦਾ ਮੈਨੂੰ? ਹਾਂ। ਕਹਿੰਦਾ ਹੂੰ। ਆ ਜਾਓ। ਅਨਹਦ ਵੀ ਅੰਦਰ ਹੀ ਆ।
ਅੱਗੇ ਗਏ ਹੋ ਕਿਤੇ?
ਅਸੀਂ ਸੋਕੇ ਪਿੰਡੋਂ ਆਏ।
ਉੱਧਰ?
ਉਹ ਸਮਾਨ ਜਿਹਾ ਦੇਣ ਗਏ ਉਹਨਾਂ ਦਵਾਈ ਦੂਈ ਤੇ ਉਹ ਜਾਣਾ ਇਹਨਾਂ ਨੇ ਚਾਚੇ ਦੇ ਮੁੰਡੇ ਨੇ, ਟਿੰਕੂ ਨੇ, ਟਿੰਕੂ ਵੀਰ ਨੇ। ਤੇ ਉਹ ਕਰਕੇ ਦਵਾਈ ਦੂਈ ਸਮਾਨ ਸਮੂਨ ਫੜਾਉਣ ਗਏ ਆ ਤੇ ਅਸੀਂ ਉੱਥੇ ਵਾਹਵਾ ਟਾਈਮ ਲੱਗ ਗਿਆ।
ਕਿੰਨੀ ਉਧਰ।
ਹਾਂ।
ਇਹ ਸਮਾਈਲ ਦਾ ਕੋਈ ਰਾਜ ਹੀ ਨਹੀਂ।
ਆਨੰਦ ਸੁੱਟ ਨਾ ਗਈ।
ਨਹੀਂ ਸੁੱਟਦੀ, ਨਹੀਂ ਸੁੱਟਦੀ।
ਮਸਾਂ ਉੱਠਿਆ ਗਿਆ ਮੋਟੇ ਜਿਹੇ ਕੋਲ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ।
ਪਿਆ ਫਰਕ?
ਹਾਂ, ਅੱਜ ਫਰਕ ਹੈ ਥੋੜਾ।
ਚਲੋ ਸ਼ੁਕਰ ਹੈ।
ਦੀਦੀ।
ਚੰਗਾ, ਗੁਰਨਵਾਜ ਰਹਿਣਾ ਨਹੀਂ ਆ? ਰਹਿਣਾ ਨਹੀਂ ਆ ਦੀਦੀ ਕੋਲ ਛੁੱਟੀਆਂ ਕੱਟਣ?
ਆਹੋ, ਆਇਆ ਕਰੂਗਾ। ਅਜੇ ਇਹਨੂੰ ਪਤਾ ਨਹੀਂ ਨਾ ਤਾਂ ਇੱਥੇ ਤੁਹਾਡਾ ਪਿੰਡ, ਮੁੜ ਕੇ ਬਾਅਦ ਵੇਖੀ।
ਆਨੰਦ ਕੋ ਬਿਸਕੁਟ ਲੈ।
ਆਂਦੇ ਬਿਸਕੁਟ ਖੋਹ ਇਹਦਾ। ਪਤਾ ਕਿ ਦਿਓ।
ਦੇ ਦੋ।
ਫੜ ਨਾ ਬਿਸਕੁਟ।
ਅੱਗੇ ਆਂਦਾ ਨਹੀਂ, ਪਤਾ ਕੀ ਆਂਦਾ ਸੀ?
ਦਾਦਾ।
ਜੂਠਾ।
ਦੇ ਦੇ।
ਦੀਦੀ ਦੇ ਦੇ ਦੀਦੀ। ਨਹੀਂ, ਬਿਸਕੁਟ ਨਹੀਂ ਦੇਣਾ। ਉਹ ਤਾਊ ਹੈ ਟਿੰਡੀ। ਦੀਦੀ ਮਾੜਾ ਇਦਾਂ ਕਹਿੰਦੇ ਨਾ ਵੀਰ ਜੀ ਵਾਂਗੂ ਉਸੇ ਵੇਲੇ ਵੇਖਣ ਲੱਗ ਜਾਂਦਾ। ਕੈਮ ਹੋਇਆ ਦੀਦੀ, ਫਿਰ ਜਾਵਾਂ ਘੁੰਮਣ।
ਚੰਗਾ।
ਟ੍ਰੈਂਪੋਲਿਨ ਪਾਰਕ।
ਕੈਮ ਹੀ ਆ।
ਆਹੋ।
ਘੁੰਮਣ ਦੇ ਨਾਂ ਤੇ ਤਾਂ ਕੈਮ ਹੋ ਜੀਦਾ।
ਸ਼ਾਮਾਂ ਨੂੰ ਜਾਵਾਂਗੇ, ਸ਼ਾਮਾਂ ਨੂੰ।
ਹਾਂ।
5 ਕੁ ਵਜੇ।
ਜਾਣਾ ਘੁੰਮਣ?
ਜਾਣਾ ਹੈ, ਇਹਨੂੰ ਵੀ ਖੜਨਾ, ਇਹਨਾਂ ਨੂੰ ਵੀ ਖੜਨਾ। ਅੱਜ ਗੁਰਨਵਾਜ ਦੇ ਜਨਮ ਦਿਨ ਤੇ ਮੈਂ ਤੇ ਇਹਨਾਂ ਨੇ ਮੈਚਿੰਗ ਕਰਨੀ।
ਠੀਕ ਆ।
ਇਹ ਜਦੋਂ ਕੋਈ ਟੇਲਰ ਕੋਲ ਸੂਟ ਸਵਾਉਂਦੀ, ਉਹਦਾ ਮੈਨੂੰ ਪਤਾ, ਉਹਦੇ ਕੋਲ ਮੈਂ ਜਾ ਕੇ ਨਾਪ ਦੇ ਆਉਣਾ ਨਾ। ਆਂਦੀ ਚਾਚੀ ਫਰਾਕ ਬਣਾਇਆ, ਸੂਟ ਨਹੀਂ ਪਾਉਣਾ।
ਫਰਾਕ ਬਣਾਈ ਜਾਣੀ ਹੈ।
ਫਰਾਕ। ਚੱਲਦਾ ਦੀਦੀ ਆਹ ਕੂਲਰ ਛੋਟਾ?
ਹਾਂ, ਇਹ ਦੁਕਾਨ ਤੇ ਭੇਜਣਾ ਸੀ ਤੇ ਉਹ ਸਾਫ ਸਫਾਈ ਹੁੰਦੀ ਇਹਦੀ। 8 ਵੱਜ ਗਏ ਤੇ ਫਿਰ ਵੀ ਕਿੰਨੀ, ਕੀ ਕਹਿੰਦੇ ਹੁੰਦੇ, ਦਿਨ ਆ ਅਜੇ ਵੀ।
ਤੁਸੀਂ ਆਏ ਜੇ ਪ੍ਰੋਗਰਾਮ ਤੇ?
ਦੱਸਾਂਗੇ ਤੈਨੂੰ।
ਆਏ।
ਮੈਂ ਪੁੱਤ ਹੋ ਜਾਣਾ ਠੀਕ। ਪੈਰ ਪੀੜ ਦਾ ਨਾਗਾਂ ਸਾਰੀਆਂ ਉੱਥੋਂ ਠੀਕ ਹੋ ਗਈਆਂ। ਟਾਂਕੇ ਸਾਰੇ ਖੁੱਲ੍ਹ ਗਏ, ਹੁਣ ਦੋ ਚਾਰ ਰਹਿ ਗਏ ਆ।
ਫਿਰ ਤੁਹਾਨੂੰ ਸੇਵਾ ਦਾ ਮੌਕਾ ਦੇਵਾਂਗੇ।
ਦੋ ਚਾਰ ਟਾਂਕੇ ਰਹਿ ਗਏ ਆ।
ਫਿਰ ਆਇਓ।
ਹੁਣ ਜਿਹਨੂੰ ਗੁਰਨਵਾਜ ਦਾ ਜਨਮ ਦਿਨ ਆਇਆ ਨਾ ਨਾਲੇ।
ਆਹੋ।
ਹਾਂ।
ਇਹਦਾ ਜਨਮ ਦਿਨ ਆਇਆ ਨਾ।
ਹਾਂ।
ਇਹ ਅਗਲੇ ਮਹੀਨੇ ਤੋਂ ਅਗਲੇ ਮਹੀਨੇ।
ਜੁਲਾਈ ਚ ਹੁੰਦਾ ਨਾ?
ਹਾਂਜੀ, ਜੁਲਾਈ।
ਜੁਲਾਈ ਆ?
ਹਾਂਜੀ।
ਕਿੰਨੇ ਚਿਰ ਦਾ ਹੋਇਆ?
ਇਹਨੇ ਸਾਲ।
ਸਾਲ ਦਾ ਹੀ ਹੋਣਾ।
ਦੀਦੀ ਸੰਗ ਵਾਲੇ ਦਿਨ ਹੈ।
ਪੁੱਤੋ।
ਨਾਨੂ ਹੀ, ਨਾਨੂ।
ਮੋਤਿਆ।
ਨਾਨੂ ਨੂੰ ਕਹਿ ਦੋ ਕਿ ਨਾਨੂ ਆਇਓ।
ਸੌਦਾ ਵੱਜ ਗਿਆ ਬਾਪੂ ਨਾਲ ਮੇਰੇ ਨਾਲ ਗੱਡੀ ਦਾ। ਛਾਵੇਂ ਲਾਉਣ ਦਾ 1.5 ਲੱਖ ਰੁਪਏ ਦੇਣਾ ਇਹਨਾਂ ਮੈਨੂੰ।
ਨਾਲੇ ਤੁਹਾਡੀ ਗੱਡੀ ਛਾਵੇਂ ਲਾਉਣ।
ਛਾਵੇਂ ਇੱਥੇ? ਆਹ ਵਾਲੀ ਛਾਵੇਂ, ਉਹ ਵੇਖ। ਛਾਵੇਂ, ਆਹ ਵਾਲੀ ਛਾਵੇਂ ਨਾ।
ਦੀਦੀ ਕਿੱਥੇ?
ਅਨਹਦ ਕਿੱਥੇ ਆ, ਅਨਹਦ?
ਉਹਨਾਂ ਤੇ ਚੱਲੇ ਹੀ ਅਸੀਂ, ਬਾਏ ਪੁੱਤ।
ਕਿੱਥੇ ਆ? ਅੰਦਰ ਆ।
ਅਨਹਦ ਅਸਲੀ ਨੂੰ ਮਸਾ ਆਇਆ ਬਾਹਰ।
ਬਾਹਰ ਲੱਗ ਗਈ ਹੋਣੀ ਆ।
ਪਤਾ ਹੀ ਗਰਮੀ ਪੈ ਗਈ।
ਜਦੋਂ ਡੈਡੀ ਫਿਲਮ ਵੇਖੇ
ਤੁਸੀਂ ਸੋਚੋ ਜੇ ਤੁਹਾਨੂੰ ਇੱਥੇ ਮੇਰਾ ਬੱਸ 'ਚ ਰੋਜ਼ ਕੀ ਹਾਲ ਹੁੰਦਾ ਹੋਊਗਾ 2 ਘੰਟੇ।
ਅਸੀਂ ਐਵੇਂ ਸੋਚੀਏ, ਤੂੰ ਸੋਚ ਜਿੰਨੇ ਜਾਣਾ।
ਸੱਚੀ ਲੈ ਵੀ ਬੜਾ।
ਨਹੀਂ।
ਅਸੀਂ ਤੇ ਏਸੀ ਅੱਗੇ ਬਹਿਣਾ।
ਨਹੀਂ, ਜਦੋਂ ਤਨਖਾਹ ਆਉਂਦੀ ਤਾਂ ਸੋਚੋ ਤੁਹਾਡਾ ਕੀ ਹਾਲ ਹੁੰਦਾ ਜਦੋਂ ਪਿੰਡ ਨੋਟ ਕਹਿੰਦੇ ਹੋਗੇ ਆਈ ਕਹਿੰਦੇ।
ਮੇਰੀ ਗੱਲ ਸੁਣੋ, ਮੈਂ ਨਿੰਬੂ ਪਾਣੀ ਪੂਰਾ 1 ਲੀਟਰ ਉੱਥੇ ਤੱਕ ਜਾਂਦਾ ਜਾਂਦਾ ਪੀ ਜਾਂਦਾ ਪੂਰਾ, ਇੰਨੀ ਵਧੀਆ ਹਾਲ ਹੁੰਦੀ।
ਤੁਹਾਨੂੰ ਤਿੰਨ ਤਿੰਨ ਬਣਾ ਕੇ ਦੇ ਦਿਆ ਕਰ ਬੋਤਲਾਂ।
ਹਾਂਜੀ ਮੈਡਮ ਜੀ।
ਆਹੋ, MI ਦਾ ਪੋਕੋ M6। ਹਾਂਜੀ।
ਕੀ ਆਂਦੇ ਗੁਰੂ?
ਵਧੀਆ ਤੇ ਮੰਗਾਇਆ।
ਆ ਜੀ ਕਿਸੇ ਦਿਨ।
ਮੋਬਾਈਲ ਵੇਚ ਲਾ ਤੂੰ, ਗੱਡੀ ਵੇਚਣੀ ਆ ਨਾ, ਮੋਬਾਈਲ ਵੇਚ ਲਾ, ਸੌਦਾ ਮਾਰ ਲਓ ਗੱਡੀ ਦੇ ਨਾਲ।
31 ਤੱਕ ਤੇ ਆ ਹੀ ਜਾਣਾ, ਪਹਿਲੋਂ ਵੀ ਆ ਸਕਦਾ।
Bye bye.
ਫੋਨਾਂ ਹੀ ਫੋਨ ਵੱਜਣ ਰਿਹਾ।
Bye bye.
Bye.
ਮੈਂ ਕਿਹਾ ਰੋਟੀ ਖਾ ਕੇ ਚੱਲ ਜਿਓ।
ਬਸ ਹੁਣ ਗਰਮੀ ਰੋਟੀ ਖਾਈ ਦੀ ਨਹੀਂ।
ਚੌਲ ਬਣਾ ਲੈਣੇ ਫਿਰ, ਨਹੀਂ ਰੋਟੀ ਖਾਈ ਦੀ।
ਮੈਂ ਕਹਿ ਬੈਠਾ ਚੌਲ ਛੱਡੇ ਤਾਂ ਖਾਈ ਦੇ।
ਆ ਇੱਥੇ ਲਾ ਲਿਓ ਗੱਡੀ, ਤਾਰਿਆਂ ਦੀ ਲੋਏ, ਸੂਰਜ ਦੀ ਛਾਵੇਂ, ਤਾਰਿਆਂ ਦੀ ਲੋਏ। ਬਾਏ ਗੁਰਨਵਾਜ, ਬਾਏ।
ਕਹਿੰਦਾ।
ਕਹਿੰਦਾ ਨਹੀਂ, ਨਹੀਂ ਕਰਨੀ।
ਨਹੀਂ ਕਰਨਾ।
ਗੁਰਨਵਾਜ ਬਾਏ ਬਾਏ।
ਇੱਕਦਮ ਵੀਰ ਨੂੰ ਸਮਝਾਉਣ ਦੇ।
ਕਹਿੰਦਾ ਨਹੀਂ ਨਹੀਂ ਬਾਏ, ਰਹਿਣਾ ਵਾ।
ਨਹੀਂ, ਉਹ ਕਰਦੇ ਬਾਈ।
ਨਹੀਂ ਵੇਖੀ, ਬਾਏ ਨਹੀਂ ਕਹਿੰਦਾ। ਹੈਲੋ ਹੈਲੋ ਕਰ ਦੇ।
ਤਾਈ ਨੂੰ ਹਾਂ ਕਰ ਦੇ।
ਹੈਲੋ।
ਹਾਂ ਕਰ ਦੇ ਪੁੱਤ।
ਚਲ ਹਾਂ ਕਰ ਦੋ, ਹਾਂ ਹਾਏ।
ਇਹ ਦੀਦੀ ਪਿਛਲੇ ਮਹੀਨੇ ਮੌਜਾਂ ਲੱਗੀਆਂ ਜੋ ਪਿਛਲੇ ਸਾਲ ਲੰਘ ਗਿਆ। ਉਹ ਆਂਦੇ ਤਾਈ ਦੀ ਗੋਗੜੀ।
ਉਹ ਤਾਂ ਤੇ ਹਿੱਲ ਹਿੱਲ ਕੇ ਛੋਟੀ ਰਹਿ ਗਈ ਆ।
ਮੈਂ ਜਦੋਂ ਗੁਰਨਵਾਜ ਆਇਆ ਤਾਂ ਬੋਲੀਆਂ ਨਹੀਂ ਪਾਉਂਦੇ, ਤਾਈ ਦੀ ਗੋਗੜੀ ਹਿੱਲੇ।
ਤਾਂ ਹੀ ਮੈਂ ਪਤਲੀ ਹੋ ਗਈ ਆ।
ਟੈਣੇ ਟਾਈਮ ਵਾਲੀਆਂ ਸੀ ਤੇ ਮੈਂ ਉਹ ਇੱਕ ਦਿਨ ਵੇਖਿਆ ਸੀ, ਬੜਾ ਮਜ਼ਾ ਆਇਆ ਵੇਖ ਕੇ, ਫਿਰ ਪੁਰਾਣੀ ਚੀਜ਼ਾਂ ਵੇਖ ਕੇ।
ਸਹੀ ਗੱਲ। ਅਨਹਦ, ਬੋਰ ਹੁੰਦਾ ਰਹਿਣਾ ਘਰ ਲੱਗਦਾ ਤੂੰ ਹਨਾ? ਚੱਲੀਏ ਕਿਤੇ ਘੁੰਮਣ ਘੁੰਮਣ ਫਿਰ। ਅਨਹਦ ਕਿੱਦਾਂ ਦਾ ਸੂਟ, ਨਾਈਟ ਸੂਟ ਆਪਣਾ ਡਿੱਕਣ ਦਿਆ ਹੈ ਹਨਾ? ਅਨਹਦ ਆ ਗਿਆ ਹੁਣ?
ਹਾਂਜੀ।
ਬਹੁਤ ਸੋਹਣਾ ਲੱਗਾ ਹੈ ਨਾ?
ਇੱਕ ਹਫਤਾ ਹੋ ਗਿਆ।
ਤੇ ਸ਼ਰਟ ਕਿਵੇਂ ਚ ਦਿੱਤੀ? ਸੋਹਣਾ ਲੱਗਣ ਦਿਆ ਹੈ ਨਾ ਅਨਹਦ?
ਹਾਂਜੀ। ਇਹ
ਇਹ ਕੀ ਹੁੰਦੇ ਆ?
ਡਾਂਸ। ਮੈਨੂੰ ਚੜਿਆ ਡਾਂਸ ਦਾ ਭੂਤ ਚੜਿਆ।
ਅਨਹਦ, ਇਹ ਕੀ ਹੁੰਦਾ ਇਹ ਹੈ?
ਕਰੀ ਫਿਰ।
तुम तो व्लॉग बंद कर रहे हो?
ਨਹੀਂ।
बंद है?
ਹਾਂ।
अब ਪਤਾ ਮੈਂ ਕਿਹਦੀ ਐਕਟਿੰਗ ਕਰਨੀ ਹੈ?
ਕਿਹਦੀ?
ਕੁਨਾਲੀ ਦੀ।
ਕੌਣ?
ਜਿਹੜੇ ਸੌਰਵ ਜੋਸ਼ੀ ਉਹਨਾਂ ਦੇ ਵਲੌਗ 'ਚ ਸ਼ੇਰ ਸਭ ਤੋਂ ਛੋਟਾ ਹੁੰਦਾ।
ਅੱਛਾ।
ਉਹਨੇ ਕਰਦਾ, ਚਲੋ ਚਲੋ, ਗੇਮੀ ਜ਼ੋਨ ਦੇ ਨਾਮ ਤੇ ਦਾ, ਚਲੋ ਚਲੋ।
ਕੀ ਯਾਰ ਅਨੰਦ, ਫਿਰ ਕਿੱਥੇ ਜਾਣਾ ਈ ਛੁੱਟੀਆਂ 'ਚ?
ਤੁਸੀਂ ਕਿੱਥੇ ਜਾਣ ਕੋਲ?
ਗਰਮੀ ਬੜੀ ਜ਼ਿਆਦੀ, ਅਸੀਂ ਤਾਂ ਨਹੀਂ ਤੈਨੂੰ ਜਾਣ ਦਿੰਦੇ।
ਜਾਣਾ ਕਿੱਥੇ ਆ?
ਭਾਬੀ ਘਰ ਚੱਲ ਜਾ, ਰਹਿਣ ਲੱਗ ਗਏ, ਕਦੀ ਤੈਨੂੰ ਆਵਾਜ਼ ਮਾਰ ਲਈ, ਕਦੀ ਭਾਬੀ ਨੂੰ ਲੈ ਕੇ ਆ ਗਈ ਸਾਨੂੰ ਮਿਲਣ ਨੂੰ, ਹਨਾ ਲਾਗੇ।
ਟੌਪ ਟੌਪ ਟੌਪ, ਬਿਲਕੁਲ ਟੌਪ।
ਪਾਗਲ ਜੇ ਲੜਕੀ ਪਾਗਲ ਹੈ, ਪਾਗਲ ਹੈ।
ਕੁਝ
ਪਰਛਾਵੇਂ ਵੇਖੋ ਆਪਣੇ। ਆਨੰਦ ਹੁਣ ਹੋ 9 ਵੱਜ ਗਏ ਤੇ ਕਹਿੰਦੀ ਭਾਬੀ ਘਰ ਜਾਣਾ।
ਮੈਂ ਸੱਚੀ ਸਿੰਦਰ ਦੇ ਪਰਛਾਵੇਂ ਚ ਕਿਉਂ ਨਾ ਸਿੰਦਰ
ਇਹ ਭਾਬੀ ਘਰ ਕਿਉਂ ਜਾ ਰਹੀ ਹੈ? ਆਪਣਾ ਨਿਊ ਨਾਈਟ ਸੂਟ ਦਿਖਾਉਣ ਵਾਸਤੇ।
ਨਹੀਂ।
ਸੋਹਣਾ ਲੱਗਣ ਦਿਆ।
ਬੋਰ ਹੁੰਦੀ ਹਾਂ ਘਰੇ।
ਬੋਰ ਹੁੰਦੀ ਤਾਂ ਚੱਲੀ।
ਚੱਪ ਖੜੀ।
ਚੱਲ ਚੱਲ, ਡਿੱਗਣਾ ਜਾਣਾ ਤਾਂ ਭਾਵੇਂ ਕੁੱਤਾ ਪੈ ਜਾਏ ਆਪਾਂ ਨੂੰ।
ਨਹੀਂ ਪੈਂਦਾ, ਨਹੀਂ ਪੈਂਦਾ।
ਇਧਰੋਂ ਨਾ ਕੋਈ ਆ ਜੇ। ਇਹ ਕੀ ਹੁੰਦਾ? ਸਿੱਧੀ ਤਰ੍ਹਾਂ ਨਹੀਂ ਤੁਰਿਆ ਜਾਂਦਾ।
ਲੀਨਾ ਦਾ ਡਾਂਸ ਕਰਨ।
ਵੇਲਾ ਗਲੀ ਦੇ ਵਿੱਚ ਕੋਈ ਨਹੀਂ। ਆਨੰਦ, ਜਦੋਂ ਆਪਾਂ ਛੋਟੇ ਹੁੰਦੇ ਬੜੀ ਰੌਣਕ ਹੁੰਦੀ ਤੇ ਹੁਣ ਵੇ ਗਲੀਆਂ ਸਾਰੀਆਂ ਸੁੰਨੀਆਂ ਈ।
ਸ਼ਾਂਤੀ।
ਇੱਧਰ ਵੇਖੋ, ਕੁੱਤਾ ਨਾ ਸਾਨੂੰ ਪੈ ਜੇ ਤੁਹਾਡਾ ਆਨੰਦ।
ਸ਼ਾਂਤੀ। ਯਾਰ ਕੀ ਆ? ਉਹਨੂੰ ਭੁੱਖ ਲੱਗੀ ਸੀ ਉਦੋਂ, ਫਿਰ ਤੁਹਾਡੇ ਤੇ ਗੁੱਸਾ ਲੱਗ ਗਿਆ।
ਨਾਈਟ ਸੂਟ ਤਾਂ ਵਿਖਾਉਣ ਆਈ ਤੁਹਾਨੂੰ ਤੇ।
ਹਾਂ, ਹਾਏ, ਤੇ ਵੇਖਿਆ ਨੀ ਗੋਲੇ ਦਾ। ਬੜਾ ਸੋਹਣਾ ਹੀ, ਇਹ ਕਿੰਨੇ ਲਿਆਂਦਾ ਵਾ?
ਚੱਲੀ ਮਾਸੀ ਕੋ ਸੋਇਆ।
ਸੋਹਣਾ, ਵਾਹ, ਬੜਾ ਸੋਹਣਾ।
ਸਟਿਚ ਕਰਾਇਆ ਆਪ ਮੈਡਮ ਨੇ, ਬੜੇ ਦਿਨਾਂ ਦੀ ਕਹਿ ਜਾਂਦੀ ਲਿਆ ਕੇ ਦੋ। ਅਨਹਦ ਵੇਟ ਕਰਨ ਦੀ ਪਾਪਾ ਦੀ ਲੁੱਕ ਕੇ, ਪਰਦਾ ਨਾ ਹਲਾ, ਪਤਾ ਲੱਗ ਜਾਣਾ। ਭਾਈ ਲੁਕੇ ਰਹਿ ਜਾਈਏ ਤੇ ਪਾਪਾ ਆਉਣ ਨਾ ਇੱਧਰ ਨੂੰ। ਸੂਟ ਆ ਗਏ, ਸੂਟ ਆ ਗਏ, ਸੂਟ ਆ ਗਏ।
ਬਹੁਤੇ ਸੋਹਣੇ ਆਏ।
ਮੇਰੇ ਕਿੰਨੇ?
ਓਏ, ਨਾਈਟ ਸੂਟ ਵੀ ਆ ਗਏ।
ਹਾਂ।
ਹਾਂਜੀ।
ਬੱਲੇ।
ਤੈਨੂੰ ਰਾਤਾ।
ਡਰਾਤਾ ਸੱਚੀ ਮੈਨੂੰ ਤੇ। ਹੁਣ ਮੈਂ ਵਿਖਾ ਹੀ ਦਵਾਂ ਹੋਰ ਤੇ।
ਉੱਤੇ ਸੋਹਣੇ ਤੇ ਮੇਰੇ ਦੋ ਮੇਰੇ।
ਇਹ ਬਣਵਾਏ ਆ, ਆਪਣੇ ਜਿਹੜੇ ਤਿਆਰ ਹੋਏ ਆ।
ਅੱਛਾ, ਉਹ ਆ ਗਏ ਆ?
ਹਾਂ।
ਆ ਗਏ।
ਹਾਂ।
ਵਾਹ।
Butterfly suit, butterfly suit.
ਇੱਕ ਆ ਗਿਆ, ਇੱਕ ਡਿਜ਼ਾਈਨ ਆ ਗਿਆ, ਇੱਕ ਹੋਰ ਆ ਜਾਣਾ।
ਬਟਰਫਲਾਈ ਵਾਲਾ ਡਿਜ਼ਾਈਨ ਲਿਆਉਣਾ ਸੀ।
ਚੈੱਕ ਕਰੋ ਜੀ ਇਹਦੀ ਡਿਜ਼ਾਈਨ।
ਵਾਓ, ਬਹੁਤ ਸੋਹਣਾ।
ਕਿੱਧਰ ਗਿਆ? ਸਿੱਧਾ ਕਿੱਧਰ ਨੂੰ ਹੋਣਾ?
ਇਦਾਂ ਹੀ ਆ।
ਇੱਧਰ ਨੂੰ, ਇਦਾਂ। ਆਹ ਵੇਖ ਇਦਾਂ।
ਕਿਆ ਬਾਤਾਂ ਨੇ। ਬਹੁਤ ਸੋਹਣਾ।
ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਚੈੱਕ ਕਰ ਲਓ। ਵੇਖ, ਸੋਹਣਾ ਨਾ?
ਬਹੁਤ ਸੋਹਣਾ।
ਨਾਲ ਇਹਦੇ ਦੁਪੱਟਾ।
ਦੁਪੱਟਾ ਵੀ ਬੜਾ ਸੋਹਣਾ, ਕਾਟਨ ਦਾ।
ਕਾਟਨ ਦਾ, ਪਿਓਰ ਲੀਲਨ ਕਾਟਨ ਦਾ ਸੂਟ।
ਦੁਪੱਟਾ।
ਦੁਪੱਟਾ ਵੀ ਨਾਲ ਇਹਦੇ ਮਸਲੀਨ ਕਾਟਨ ਦਾ।
ਕਿੰਨਾ ਸੋਹਣਾ ਹੈ ਉਹਨਾਂ ਦਾ ਦੁਪੱਟਾ ਵੀ ਦਿਖਾਓ।
ਦੁਪੱਟਾ ਬਹੁਤ ਜ਼ਿਆਦਾ ਮਸਲੀਨ ਵਧੀਆ ਵਾਲੀ ਹੈ, ਦੂਜੀ ਨਹੀਂ।
ਮੈਂ ਲੈ ਕੇ ਵਿਖਾਉਣਾ।
ਸੈਲਫ ਦੇ ਵਿੱਚ।
ਬਹੁਤ ਜ਼ਿਆਦਾ ਸੋਹਣਾ।
ਅੱਜ ਵੀਡੀਓ ਬਣਾਉਣੀ?
ਨਹੀਂ ਪੁੱਤ, ਕੱਲ ਬਣਾਵਾਂਗੇ ਯਾਰ, ਥੱਕ ਗਿਆ ਮੈਂ ਅੱਜ ਸਵੇਰ ਦਾ। ਇੱਕ ਚੀਜ਼ ਹੋਰ ਹੋ ਚੱਲੀ ਅੱਜ ਮੇਰੇ ਨਾਲ।
ਕੀ?
ਮੇਰਾ ਅਕਾਊਂਟ ਹੈਕ ਹੋ ਚੱਲਿਆ।
ਹਾਂ।
ਮਸਾਂ ਬਚਿਆ ਏ।
ਕਿਹੜੇ ਵਾਲਾ?
ਆਹੋ ਹੀ Anhad ਬੁਟੀਕ ਵਾਲਾ।
ਅਨਹਦ, ਪਾਣੀ ਤੇ ਲਿਆ ਕੇ ਦੇ ਪਾਪਾ ਨੂੰ, ਗੱਲਾਂ ਕਰੀ ਜਾਂਦੇ।
ਪੰਗਾ ਪੈ ਚੱਲਿਆ।
ਜਾ ਅਨਹਦ।
ਆਹ ਮੈਂ ਫੋਟੋ ਵਿਖਾਉਣਾ ਤੈਨੂੰ, ਆਹ।
ਕੀ ਹੋਇਆ ਸੀ? ਕਿੱਦਾਂ?
ਪਤਾ ਨਹੀਂ, ਇੰਡੋਨੇਸ਼ੀਆ 'ਚ ਕਿਸੇ ਨੇ ਕੀਤਾ ਜਾ ਕੇ ਹੈਕ ਉਹ।
ਹਾਂ।
ਤੇ ਮੈਂ ਹੁਣ ਸੱਚ ਚੱਲ ਹੁਣ ਮੈਨੂੰ ਮੈਸੇਜ ਆ ਗਿਆ ਸੀਗਾ।
ਪਤਾ ਕਿੱਦਾਂ ਲੱਗ ਜਾਂਦਾ?
ਇੱਕ ਚੀਜ਼ ਮੈਂ ਹੁਣ ਕਲੀਅਰ ਕਰਦਾ ਸਾਰੇ ਭੈਣ ਭਰਾਵਾਂ ਨੂੰ, ਸਬਸਕ੍ਰਾਈਬਰ ਨੂੰ, ਇੰਸਟਾਗ੍ਰਾਮ ਪੇਜ ਤੇ ਜਿੰਨੇ ਵੀ ਮੇਰੇ ਨਾਲ ਜੁੜੇ ਆ, ਕਿਸੇ ਨੂੰ ਕੋਈ ਵੀ ਮੇਰੀ ਆਈਡੀ ਤੋਂ ਕੋਈ ਵੀ ਬੰਦਾ ਮੈਸੇਜ ਕਰੇ ਜਾਂ ਪੈਸਿਆਂ ਦੀ ਡਿਮਾਂਡ ਕਰੇ ਵੀ ਇੰਨੇ ਪੈਸੇ ਪਾ ਦਿਓ ਜਾਂ ਇੰਨੇ ਮੈਨੂੰ ਚਾਹੀਦੇ ਆ, ਮੇਰਾ ਨਾਂ ਲੈ ਕੇ ਜਾਂ ਸਾਡੇ ਪੇਜ ਦਾ ਨਾਂ ਲੈ ਕੇ ਜਾਂ ਚੈਨਲ ਦਾ ਨਾਂ ਲੈ ਕੇ, ਤੇ ਹੱਥ ਜੋੜ ਕੇ ਬੇਨਤੀ ਜੇ, ਮੈਨੂੰ ਫੋਨ ਮੈਸੇਜ ਕਰਕੇ ਫਿਰ ਕਿਸੇ ਨੂੰ ਪੈਸਾ ਪਾਇਓ ਧਿਆਨ ਨਾਲ, ਕਿਉਂਕਿ ਮੈਂ ਵੈਸੇ ਆਪਣੇ ਵੱਲੋਂ ਤਾਂ ਬਚਾ ਲਿਆ ਅਕਾਊਂਟ, ਹੈਕ ਨਹੀਂ ਹੋਣ ਦਿੱਤਾ, ਪਰ ਫਿਰ ਵੀ ਪਤਾ ਨਹੀਂ ਹੁੰਦਾ ਕੋਈ। ਆਵੇ, ਸਸਪੈਂਸ਼ਨ ਲੌਗਇਨ ਅਟੈਂਪਟ, ਇੰਡੋਨੇਸ਼ੀਆ।
ਹੈਂਗ ਕਰਤਾ ਹੀ।
ਆਹੋ, 2:30 ਵਜੇ।
ਅਨਹਦ ਇੱਥੇ ਡਰੀ ਜਾਂਦੀ।
ਉਹ ਡਰਨ ਵਾਲੀ ਗੱਲ ਥੋੜੀ ਹੁੰਦੀ ਪੁੱਤ।
ਡਰਨ ਨਹੀਂ, ਹੈਰਾਨ ਹੁੰਦੀ ਆ।
ਅੱਛਾ, ਅੱਛਾ।
ਇੰਨੀ ਦੂਰੋਂ, ਇੰਨੀ ਦੂਰੋਂ ਹੈਂਗ ਕੀਤਾ।
ਪੁੱਤ, ਕਿਤੋਂ ਵੀ ਕਰ ਸਕਦੇ ਦੁਨੀਆ 'ਚ ਬਹਿ ਕੇ ਹੈਕਰ ਜਿਹੜੇ ਹੁੰਦੇ ਨਾ। ਤੇ ਇਸ ਕਰਕੇ ਨਾ ਮੈਂ ਇਹ ਤੁਹਾਨੂੰ ਮੈਸੇਜ ਤੇ ਇਹ ਅਪੀਲ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ, ਸਬਸਕ੍ਰਾਈਬਰ ਜਿੰਨੇ ਵੀ ਆ, ਕਰਦਾ ਕਿ ਕੋਈ ਵੀ ਗਲਤ ਮੈਸੇਜ, ਕੋਈ ਕਮੈਂਟ ਕਿਸੇ ਨੂੰ ਵੀ ਆਉਂਦਾ ਹੈ ਤੇ ਮੇਰੇ ਨਾਲ ਫੋਨ ਮੈਸੇਜ ਕਰਕੇ ਕਲੀਅਰ ਕਰ ਲਿਓ, ਨੰਬਰ ਤੇ ਤੁਹਾਡੇ ਕੋਲ।
ਸਾਡਾ ਫਸਟ ਚੈਨਲ ਕਮੈਂਟ ਤੇ ਕਰਿਓ, ਸਾਡਾ ਫਸਟ ਚੈਨਲ ਕਿਹੜਾ ਵਾ?
ਹਾਂ, ਫਸਟ ਚੈਨਲ ਵੀ ਦੱਸ ਦਿਓ ਕਿਹੜਾ ਸਾਡਾ। ਬਾਕੀ ਸੋਹਣੇ ਸੋਹਣੇ ਸੂਟ ਤੇ ਅਸੀਂ ਤੁਹਾਨੂੰ
ਬਹੁਤ ਜ਼ਿਆਦਾ ਸੋਹਣੇ ਕਲਰ ਵਾਹਵਾ ਏ।
ਕਲਰ ਚਾਰ ਪੰਜ ਆਏ ਇਹਦੇ ਚ, ਕਲਰ ਦਿਖਾਵਾਂ?
ਕਲਰ ਵੀ ਵਿਖਾਈ ਦੇ। ਜਾ ਨਾ ਪਾਣੀ ਲਿਆ ਕੇ ਦੇ ਤੈਨੂੰ।
ਰਹਿਣ ਦੇ, ਬਾਅਦ ਚ ਪੀਵਾਂਗਾ, ਰੁਕ ਜਾ।
ਵਾਓ।
ਕਲਰ ਚਾਰਟ।
ਪਿਸਤਾ ਕਲਰ।
ਪਿਸਤਾ।
ਪਿਸਤਾ,
ਲੈਮਨ।
ਮਸਟਰਡ।
ਪਿਸਤਾ।
ਆਹ ਕਿਹੜਾ ਹੈ? ਇਹ ਡਾਰਕ ਪਿਸਤਾ।
ਨਹੀਂ, ਆਹ ਪਿਸਤਾ ਹੀ, ਉਹ ਯੈਲੋ ਹੀ।
ਨਹੀਂ ਪੁੱਤ।
ਨਹੀਂ, ਪਿਸਤਾ ਹੀ ਉਹ।
ਆਹ ਲਓ, ਪੀਚ।
ਬਹੁਤ ਸੋਹਣਾ।
Baby pink.
ਇਹਨਾਂ ਦੀਆਂ ਫੋਟੋਆਂ, ਵੀਡੀਓ ਸਵੇਰੇ ਪਾਵਾਂਗੇ ਆਪਾਂ।
ਪਾਪਾ।
ਅਨੰਦ, ਤੇਰਾ ਨਾਈਟ ਸੂਟ ਬਹੁਤ ਸੋਹਣਾ ਲੱਗਾ।
Thank you.
ਆ ਚਾਚੂ ਨਹੀਂ ਆਏ ਸੀ? ਗੁਰਨਵਾਜ ਵੀ ਆਇਆ ਸੀ?
ਉਹਨੇ ਆਇਆ ਸੀ, ਗੁਰਨਵਾਜ ਵੀ ਆਇਆ ਸੀ। ਟਿੰਡੀ ਬੜੀਆਂ ਸ਼ਰਾਰਤਾਂ ਕਰਦਾ।
ਸ਼ਰਾਰਤੀ ਹੋ ਗਿਆ ਹਨਾ ਹੁਣ। ਹੁਣ ਆਪਾਂ ਇਹ ਬਹੁਤ ਟਾਈਮ ਹੋ ਗਿਆ, ਵੀਡੀਓ ਇੱਥੇ ਆਪਾਂ ਫਿਨਿਸ਼ ਕਰ ਦਈਏ, ਐਂਡ ਕਰ ਦਈਏ ਵੀਡੀਓ ਦਾ। ਫਿਰ ਮਿਲਦੇ ਆਪਾਂ ਤੁਹਾਨੂੰ ਨਵੀਂ ਵੀਡੀਓ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ। ਚੈਨਲ ਸਾਡੇ ਨੂੰ ਕਰ ਲਿਓ Bye bye, take care ਜੀ।
Like, share, subscribe.